ਕੌਡੀ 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 ਕੌਡੀ।
ਨਰਮ ਸਵਾਲ ਹੈ। ਆਓ ਸਾਹਮਣੇ ਇਸ ਵੇਲੇ ਪਈ ਹੋ ਰੇਡ ਨੌਜਵਾਨ ਗੱਭਰੂ ਦੀ। ਹੁਣ ਚਾਰ ਜਾਫੀਆਂ ਵਿੱਚੋਂ ਵੇਖਣਾ ਵੇ ਵੀ ਕਿਹੜਾ ਗੱਭਰੂ ਦੇ ਪਲੰਟੀ ਵਾਲਾ, ਸੁੱਖੇ ਸ਼ੋਕਰ ਦੀ ਟੀਮ। ਆਓ ਸ਼ੀਲੂ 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 ਬਾਹੂ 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 ਅਕਬਰਪੁਰ ਦੀ ਗੱਲ ਕਹਿੰਦੇ। ਆਓ ਵੇਖਣਾ ਵੀ ਇਸ ਵੇਲੇ।
ਆਓ ਕੋਕੇ ਜੜ ਗਿਆ।
ਲਓ ਢੀਲਾ ਕਹਿੰਦੇ ਜਾਂਡੜੀ ਵਾਲਾ ਵੀ ਰੇਡ ਪਾਣੀ ਮੈਦਾਨ ਦੇ ਵਿੱਚ ਤਿਆਰ ਹੈ, ਮੋਹਿਤ ਡੀਂਗ ਵਾਲਾ ਤਿਆਰ ਹੈ ਤੇ ਗੁਰਦੀਪ ਮਾਧੋਪ੍ਰਿਆ ਤਿਆਰ ਹੈ। ਆ ਬਾਹੂ ਅਕਬਰਪੁਰੀਆ ਸ਼ੀਲੂ, ਆ ਸ਼ੀਲੂ ਤੇ ਢੀਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆ ਟੱਕਰ ਸਿਰੇ ਦੀ ਹੈ। ਦੁਨੀਆ ਨਜ਼ਾਰਾ ਲੈ ਰਹੀ ਹੈ, ਆ ਦੁਨੀਆ ਨਜ਼ਾਰਾ ਲੈ ਰਹੀ ਹੈ ਜੰਡਪੁਰ ਦੇ ਵਿੱਚ। ਲੈ ਵੀ ਲੋਪੋ ਵਾਲਿਆ ਤੂੰ ਤੇ ਆਵਾਜ਼
ਛੋਟੀਆਂ ਨਹੀਂ ਵੱਡੀਆਂ ਦਿੱਤੀਆਂ ਜਾਣਗੀਆਂ, ਵੱਡੀਆਂ ਦਿੱਤੀਆਂ ਜਾਣਗੀਆਂ। ਸਾਹਮਣੇ ਪੈ ਗਈ ਕਬੱਡੀ, ਕਰਨੀ ਗੱਲ ਯਾਰਾ। ਇਸ ਲਈ ਨੌਜਵਾਨ Gurwinder ਘਾਂਗੇ ਵਾਲਾ ਔਰ ਵੇਖਣਾ ਵੀ ਟੱਕਰ ਸਿਰੇ ਦੀ ਤੇ ਨੰਬਰ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਸਰਾ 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 ਜੰਡਪੁਰ ਲੱਗ ਗਿਆ। ਗੁਰਪਾਲ ਸਿੰਘ ਬੱਬਰ ਐਨ ਪੈਰਾ ਭਾਰ ਬੈਠਾ ਟੋਨੇ ਬਾਰੇ ਵਾਲੀ ਇਹਦੇ ਨਾਲ ਵੀ ਐਨ ਕੋਈ ਰੌਲਾ ਨਾ ਪੈ ਜਾਵੇ। ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਹਾਂ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ
ਜਾਣ ਲਈ ਵਾਲਾ ਉਸਤਾਦਾ।
ਲਓ ਜਾਂਡੜੀ ਵਾਲਾ ਢੀਲਾ ਕਹਿੰਦੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ।
ਸ਼ੀਲੂ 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 ਆਓ ਕਰਾਉਂਦਾ ਇੱਲੂ ਇੱਲੂ ਕਰਾਉਂਦਾ ਇੱਲੂ ਇੱਲੂ।
ਬਈ ਟਰੈਕਟਰ ਅੱਜ ਕਿੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। ਬੇ ਪਲਾਂਟੀ ਨਿਊਜ਼ੀਲੈਂਡ ਆ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ ਭੱਜਾ ਜਾਂਦਾ ਭੱਜਾ ਜਾਂਦਾ। ਬੱਲੇ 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 ਕਬੱਡੀ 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 ਕਬੱਡੀ। ਏ ਏ
ਓਏ ਲੱਗ ਗਿਆ ਜ਼ੋਰ।
ਏ ਸਿਰਾ ਸਿਰਾ
ਬੱਲੇ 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 ਬੱਲੇ।
ਕਬੱਡੀ ਪਾ ਰਿਹਾ ਹੈ ਮੁੰਡਾ ਗੁੱਜਰਾਂ ਦਾ ਕਬੱਡੀ ਪਾ ਰਿਹਾ ਹੈ। ਆਹ ਗੁਰਮੁਖ ਗੋਖੇ ਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ। ਪਰ ਸ਼ੀਲੂ ਤੇ ਕੀਤੂ
ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ। ਹੋ ਮੇਲਾ ਜੰਡਪੁਰ ਚੱਲਦਾ, ਹੋ ਮੇਲਾ ਜੰਡਪੁਰ ਤਿਆਰ ਹੈ। ਘਾਂਗੇ ਦਾ ਉਨਾਹਠ ਗਿਆਰਾਂ ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ।
ਏ ਆਓ ਆਓ ਨਜ਼ਾਰਾ ਨਜ਼ਾਰਾ ਨਜ਼ਾਰਾ
ਓਏ ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਆ ਬਣਦੀ ਆ।
ਸਿਰਾ ਸਿਰਾ ਸਿਰਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।